ਹਰਨਾ, ਬਾਜਾਂ, ਤੈ ਸਿਕਦਾਰਾਂ। ਮੈਂ ਫਿਰ ਉਸ ਤੇ ਆਵਾਂਗਾ। ਦਾਨੰਗ ਪਰਾ ਪੂਰਬੇਨ ਪਹੁੰਚੰਤੇ ਮਹੀਪ ਤੇ ਬਪਰੀਤ ਬੁੱਧਿੰਗ ਮਾਰਤ ਲੋਕੈ ਨਾਨਕ ਚਿਰੰਕਾਲ ਦੁਖ ਭੋਗਤੇ। ਆਪਾਂ ਅਰਥੇ ਕਰ ਰਹੇ ਹਾਂ। ਹਰਨਾ, ਬਾਜਾਂ, ਤੈ। ਹਰਨ ਹੋ ਗਿਆ ਜੀ, ਸਮਝ ਗਿਆ ਆਪਾਂ ਹਰਨਾ, ਹਰਨ। ਪਰ ਇੱਕ ਗੁਰੂ ਗ੍ਰੰਥ ਸਾਹਿਬ ਚ ਹਰਨਾ ਦਾ ਅਰਥ ਸੋਨਾ ਵੀ ਆਇਆ। ਕੇਸਰ ਕੁਸਮ ਮਿਰਗ ਮੈਂ ਹਰਨਾ, ਉੱਥੇ ਇਹਦਾ ਅਰਥ ਹੈ ਸਵਰਨ, ਸੋਨਾ। ਇੱਥੇ ਸਤਿਗੁਰੂ ਕਹਿੰਦੇ ਨੇ ਇੱਕ ਹਰਨ, ਦੂਜਾ ਬਾਜ ਤੇ ਤੀਸਰਾ ਪੜ੍ਹਿਆ ਲਿਖਿਆ ਚੌਧਰੀ ਸਿਕਦਾਰ। ਹਰਨਾ ਬਾਜਾ ਤੈ ਸਿਕਦਾਰਾ ਇਹਨਾਂ ਪੜਿਆ ਨਾਉ। ਇਹ ਪੜ੍ਹੇ ਲਿਖੇ ਆ। ਫਾਂਦੀ ਲੱਗੀ ਜ਼ਾਤ ਵਹਾਇਨ ਅੱਗੇ ਨਾਹੀ ਥਾਉ। ਸੋ ਪੜਿਆ ਸੋ ਪੰਡਤ ਬਿਨਾ ਜਿਨੀ ਕਮਾਣਾ ਨਾਉ। ਪਹਿਲੋਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਵੇ ਛਾਉ। ਉਸ ਤੋਂ ਅੱਗੇ ਤੁਕ ਆਉਂਦੀ ਰਾਜੇ ਸ਼ੀਂਹ ਮੁਕੱਦਮ ਕੁੱਤੇ। ਅਰਥ ਇਹਦੇ ਮੈਨੂੰ ਯਾਦ ਹੈ, ਮੈਂ ਪਿਛਲੇ ਸਾਲਾਂ 'ਚ ਵੀ ਕਰਕੇ ਗਿਆ। ਇਹ ਪੜ੍ਹੇ ਲਿਖੇ ਕਹਿੰਦੇ ਨੇ ਆਪਣੀ ਜਾਤ ਦਾ ਘਾਣ ਕਰਦੇ ਆ, ਕਿਉਂਕਿ ਸ਼ਬਦ ਇਹਨਾਂ ਕੋਲ ਹੈਗੇ ਆ, ਤਲੀਮ ਇਹਨਾਂ ਕੋਲ ਹੈਗੀ, ਇਹ ਪੜ੍ਹਾਈ ਬਹੁਤ ਹੈ, ਪਰ ਭੋਲੇ ਭਾਲੇ ਲੋਕ ਇਹਨਾਂ ਦੀ ਲੱਛੇਦਾਰ ਸ਼ਬਦਾਵਲੀ ਤੇ ਇਹਨਾਂ ਦੇ ਆਗੂ ਪੁਣੇ ਤੇ ਭਰੋਸਾ ਕਰ ਲੈਂਦੇ ਆ। ਤੇ ਮਹਾਰਾਜ ਕਹਿੰਦੇ ਇੰਨੇ ਬੇਈਮਾਨ ਨੇ, ਆਪ ਬਚ ਜਾਂਦੇ ਆ, ਆਪ ਭੋਗ ਭੋਗਦੇ ਆ, ਜਿਹੜਾ ਭਰੋਸਾ ਕਰਦਾ ਉਹਦੇ ਕਤਲ ਕਰਵਾ ਦਿੰਦੇ ਆ, ਉਹਨੂੰ ਮਰਵਾ ਦਿੰਦੇ ਨੇ। ਇਹਨੂੰ ਥੋੜ੍ਹਾ ਜਿਹਾ ਦੇਖਿਓ ਇਸ ਦੇ ਅਰਥਾਂ ਨੂੰ। ਹਰਨ ਦਾ ਬੱਚਾ ਸ਼ਿਕਾਰੀ ਨੇ ਜੰਗਲ ਚੋਂ ਫੜ ਲਿਆ, ਬੱਚਾ ਲੈ ਆਉਂਦਾ ਉਹਦਾ, ਉਹਨੂੰ ਆਪਣੇ ਘਰ ਪਾਲਣਾ ਸ਼ੁਰੂ ਕਰ ਦਿੱਤਾ। ਉਸ ਹਰਨ ਦੇ ਬੱਚੇ ਨੂੰ ਉਹ ਆਪਣੇ ਵੱਲੋਂ ਜੋ ਉਹਦੀ ਖੁਰਾਕ ਉਹ ਦਿੰਦਾ ਹੈ, ਉਹਨੂੰ ਸਿਖਾਉਣ ਲੱਗ ਪਿਆ। ਹੁਣ ਉਹਨੂੰ ਨਾ ਤਾਂ ਜੰਗਲ 'ਚ ਜਾਣਾ ਪੈਂਦਾ। ਹਰਨ ਦੇ ਬੱਚੇ ਨੂੰ ਸ਼ਿਕਾਰੀ ਵੱਲੋਂ ਫੀਡ ਖੁਰਾਕ ਮਿਲ ਰਹੀ ਹੈ। ਜਿੱਦਣ ਉਹ ਵੱਡਾ ਹੋ ਗਿਆ, ਉਹਨੂੰ ਇੰਨਾ ਕੁ ਸਿਖਾ ਦਿੱਤਾ, ਤਲੀਮ ਦੇ ਦਿੱਤੀ, ਦਿੱਤੀ ਜਾਂਦੀ ਜਾਨਵਰ ਨੂੰ, ਕਿ ਜੰਗਲ ਵਿੱਚ ਜਾਂਦਾ ਹੈ, ਦੂਜੇ ਹਰਨਾਂ ਨੂੰ ਆਪਣੇ ਪਿੱਛੇ ਲਾ ਕੇ ਲੈ ਆਉਂਦਾ। ਉਹਦੇ ਤੇ ਭਰੋਸਾ ਕਰਦੇ ਆ। ਉਹ ਕਹਿੰਦਾ ਛੱਡੋ ਪਰੇ, ਇੱਥੇ ਕਿਤੇ ਤੁਰੇ ਫਿਰਦੇ ਹੋ, ਆਓ ਮੇਰੇ ਨਾਲ, ਬਹੁਤ ਸੁੱਖ ਹੈ, ਬੈਠਿਆਂ ਸਭ ਕੁਝ ਖਾਣ ਨੂੰ ਮਿਲਦਾ ਹੈ। ਹੁਣ ਸ਼ਿਕਾਰੀ ਦਾ ਸਿਖਾਇਆ ਹੋਇਆ ਹਰਨ ਆਪਣੀ ਜਾਤ ਦੇ ਲੋਕਾਂ ਨਾਲ, ਇਹਨੂੰ ਕਹਿ ਲਓ ਅੱਜ ਦੀ ਸ਼ਬਦਾਵਲੀ 'ਚ ਆਪਣੀ ਕੌਮ ਦੇ ਲੋਕਾਂ ਨਾਲ, ਆਪਣੇ ਸੰਗਠਨ ਦੇ ਲੋਕਾਂ ਨਾਲ। ਤੇ ਫਿਰ ਮੇਰੀ ਬੇਨਤੀ ਹੈ, ਉਹ ਭਾਵੇਂ ਕਿਸੇ ਰੂਪ ਵਿੱਚ ਵੀ ਹੋਵੇ, ਹਾਂ ਕਿਸੇ ਰੂਪ ਵਿੱਚ ਹੋਵੇ, ਭਾਵੇਂ ਉਹ ਤੱਤਾ ਹੋਵੇ ਤੇ ਭਾਵੇਂ ਠੰਡਾ ਹੋਵੇ, ਮੇਰਾ ਇਸ਼ਾਰਾ ਤੁਸੀਂ ਸਾਰੇ ਸਮਝ ਗਏ ਹੋ। ਵੇਖੋ, ਉਹਨਾਂ ਨੂੰ ਭਰੋਸੇ 'ਚ ਲੈ ਲਿਆ, ਮੈਂ ਆਹ ਕਰ ਦਿਆਂਗਾ, ਮੈਂ ਆਹ ਕਰ ਦਿਆਂਗਾ, ਬੇਫਿਕਰੇ ਰਹੋ। ਪਰ ਮਹਾਰਾਜ ਕਹਿੰਦੇ ਨੇ ਉਹ ਹਰਨ ਤੇ ਭਰੋਸਾ ਕਰਕੇ ਦੂਜੇ ਹਰਨ ਡਾਰਾ ਬਣਾ ਕੇ ਪਿੱਛੇ ਤੁਰ ਪਏ।
ਉਹਦੀ ਤਾਂ ਗੰਢ ਸੰਢ ਸੀ ਅਗਲੇ ਨਾਲ। ਉਹ ਚੁੱਪ ਕਰਕੇ, ਸੱਚ ਇਹ ਵੇ ਕਿ ਹਰਨ ਆਪਣੇ ਪਿੱਛੇ ਲੱਗਿਆਂ ਹੋਇਆਂ ਨੂੰ ਸ਼ਿਕਾਰੀ ਦੇ ਬੂਹੇ ਅੱਗੇ ਲੈ ਆਇਆ। ਸ਼ਿਕਾਰੀ ਨੇ ਕਿਸੇ ਨੂੰ ਗੋਲੀਆਂ ਮਾਰੀਆਂ, ਕਿਸੇ ਨੂੰ ਤੀਰ ਮਾਰੇ, ਸਾਰੇ ਵਿੰਨ੍ਹ ਦਿੱਤੇ। ਕਹਿਣ ਲੱਗੇ ਇਸ ਦੀ ਪੜ੍ਹਾਈ ਨੂੰ ਫੂਕਣਾ ਜਿਹੜਾ ਆਪਣੀ ਹਮ ਜਾਤ ਦੇ ਜੀਵਾਂ ਦੀ ਹੀ ਮੌਤ ਦਾ ਕਾਰਨ ਬਣਿਆ ਹੈ। ਫਿਰ ਅਰਜ਼ ਸੁਣਿਓ, ਹਰਨ ਸਿਖਾਇਆ ਪਰ ਆਪਣੀ ਮਰਵਾ ਰਿਹਾ ਨਾ ਰੋਜ਼, ਆਗੂ ਤਾਂ ਉਹ ਵੀ ਹੈ। ਦੂਜੀ ਗੱਲ, ਬਾਜ਼ ਬਾਜ਼ ਅਸਮਾਨ ਵਿੱਚ ਉੱਡਦਾ ਹੈ ਤੇ ਉੱਡ ਕੇ ਕਰਦਾ ਕੀ ਹੈ? ਇਹ ਵੀ ਤਾਂ ਸ਼ਿਕਾਰੀ ਨੇ ਸਿਖਾਇਆ। ਉਹਨੂੰ ਪਾਉਂਦਾ ਹੈ ਬੋਟੀ ਮਾਸ ਦੀ। ਉਹੀ ਬਾਜ ਆਪਣੀ ਜਾਤ, ਆਪਣੀ ਜਾਤ ਦਾ ਮਤਲਬ ਹੋ ਗਿਆ ਉੱਡਣ ਵਾਲੇ ਪਰਿੰਦੇ। ਬਾਜ ਵੀ ਉੱਡਦਾ, ਉਹ ਉੱਡਣ ਵਾਲੇ ਪਰਿੰਦਿਆਂ ਨੂੰ, ਤਿੱਤਰ ਬਟੇਰੇ, ਉਹਨਾਂ ਨੂੰ ਆਪਣੇ ਪੰਜੇ 'ਚ ਪਕੜਦਾ ਹੈ। ਸੱਚ ਇਹ ਵੇ ਉਸ ਸ਼ਿਕਾਰੀ ਦੇ ਪੈਰਾਂ 'ਚ ਲਿਆ ਕੇ ਸੱਟਦਾ ਜਿੰਨੇ ਬਾਜ ਨੂੰ ਸਿਖਾਇਆ ਹੋਇਆ ਹੈ। ਮਹਾਰਾਜ ਨੇ ਦੇਖੋ ਸ਼ਬਦ ਕੈਸਾ ਚੁਣਿਆ, ਹਰਨਾ ਬਾਜਾਂ ਤੈ, ਤੈ ਦਾ ਅਰਥ ਅਤੇ, ਤੈ ਅਤੇ ਸਿਕਦਾਰਾਂ, ਜਿਹੜੇ ਆਗੂ ਨੇ, ਜਿਹੜੇ ਰਾਜੇ ਨੇ, ਜਿਹੜੇ ਚੌਧਰੀ ਨੇ। ਹਰਨਾ ਬਾਜਾ ਤੈ ਸਿਕਦਾਰਾ ਇਹਨਾਂ ਪੜਿਆ ਨਾਉ, ਫਾਂਦੀ ਲੱਗੀ ਜ਼ਾਤ ਫਹਾਇਨ, ਆਪਣੀ ਜਾਤ ਮਰਵਾ ਦਿੱਤੀ, ਅੱਗੇ ਨਾਹੀ ਥਾਉ। ਮਹਾਰਾਜ ਕਹਿਣ ਲੱਗੇ ਅਸਲ 'ਚ ਪੜਿਆ ਉਹ ਨਹੀਂ ਜਿਹੜੀਆਂ ਗੱਲਾਂ ਕਰ ਲੈਂਦਾ, ਸੋ ਪੜਿਆ ਸੋ ਪੰਡਿਤ ਬੀਨਾ ਜਿਨੀ ਕਮਾਣਾ ਨਾਉ। ਮਹਾਰਾਜ ਅੱਖਰ ਪ੍ਰਭਾਵ ਨਹੀਂ ਪਾਣਗੇ। ਕਹਿਣ ਲੱਗੇ ਨਹੀਂ, ਪਹਿਲੋਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਵੇ ਛਾਉ। ਰੁੱਖ ਦੀਆਂ ਜੜ੍ਹਾਂ ਦਿਸਦੀਆਂ ਨਹੀਂ, ਜਿਹੜੀਆਂ ਨਹੀਂ ਦਿਸਦੀਆਂ ਉਹਦੇ ਕਰਕੇ ਰੁੱਖ ਦਿਸ ਰਿਹਾ ਹੈ। ਫਿਰ ਅਰਜ਼ ਹੈ, ਰੁੱਖ ਦੀਆਂ ਜੜ੍ਹਾਂ ਥੋੜ੍ਹਾ ਦਿਸਦੀਆਂ ਨੇ, ਆਪਾਂ ਬਾਹਰ ਨਿਕਲ ਕੇ ਆਏ, ਪੱਤੇ ਦਿਸਦੇ ਆ, ਟਾਹਣੀਆਂ ਦਿਸਦੀਆਂ ਨੇ, ਛਾਂ ਦਿਸਦੀ, ਫੁੱਲ ਦਿਸਦੇ ਨੇ, ਫਲ ਦਿਸਦੇ ਨੇ। ਜਿਹੜਾ ਨਹੀਂ ਦਿਸਦਾ ਨਾ, ਇਹ ਉਹਦੇ ਕਰਕੇ ਨੇ। ਗੁਰੂ ਜੀ ਕਹਿੰਦੇ ਆ ਰਾਜਨੀਤੀ ਹੋਵੇ, ਆਗੂ ਹੋਵੇ, ਜਿਸ ਬੰਦੇ ਦੇ ਅੰਦਰ ਸਤਨਾਮ ਵਾਹਿਗੁਰੂ ਦੇ ਨਾਮ ਦੀ ਜੜ ਹੈ ਨਾ, ਛਾਂ ਵੀ ਉਹ ਦੇ ਸਕਦਾ। ਜਿਹਦੇ ਅੰਦਰ ਜੜ ਕੋਈ ਨਹੀਂ, ਉਹਨੇ ਛਾਂ ਕਿਸ ਨੂੰ ਕੀ ਦੇਣੀ। ਫਿਰ ਮੈਂ ਬੇਨਤੀ ਕਰਾਂਗਾ ਜੀ, ਇੱਕ ਪੱਖ ਇਹ ਵੇ, ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਬਚਨ ਬੜਾ ਪਿਆਰਾ ਕਿਹਾ, ਅਕਸਰ ਉਹ ਵੀ ਪੜ੍ਹਿਆ ਜਾਂਦਾ ਪੁਰਬ ਤੇ। ਸੱਚੇ ਪਾਤਸ਼ਾਹ ਜੀ ਜਦੋਂ ਜਾਂਦੇ ਆ ਸਿੱਧਾਂ ਕੋਲ, ਉਹ ਇੱਕ ਗੱਲ ਪੁੱਛਦੇ ਆ, ਸਿੱਧ ਪੁੱਛਣ ਸੁਣ ਨਾਨਕਾ, ਇਹ ਪਾਠ ਅੰਤਰ ਹੈ, ਆਖਣ ਪੁੱਛਣ, ਸਿੱਧ ਪੁੱਛਣ ਸੁਣ ਨਾਨਕਾ ਮਾਤ ਲੋਕ ਵਿੱਚ ਕਿਆ ਵਰਤਾਰਾ, ਸਭ ਸਿੱਧੀ ਇਹ ਬੁੱਝਿਆ ਕਲ ਤਾਰਨ ਨਾਨਕ ਅਵਤਾਰਾ। ਮਾਤ ਲੋਕ ਚ ਕੀ ਹੋ ਰਿਹਾ? ਉੱਥੇ ਗੁਰੂ ਸਾਹਿਬ ਨੇ ਜਿਹੜੀ ਪੌੜੀ ਕਹੀ, ਜਿਹੜੇ ਸ਼ਬਦ ਕਹੇ, ਉਹਨੂੰ ਭਾਈ ਸਾਹਿਬ ਨੇ ਲਿਖਿਆ। ਉੱਥੇ ਸਤਿਗੁਰੂ ਕਹਿੰਦੇ, ਕਲ ਆਈ ਕੁੱਤੇ ਮੂੰਹੀ ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਮ ਦੇ ਉਲਟੀ ਵਾੜ ਖੇਤ ਕੋ ਖਾਈ। ਫਿਰ ਬੇਨਤੀ ਸੁਣਿਓ, ਆਪਾਂ ਵੀ ਪੁੱਛਣਾ ਵੀ ਕੀ ਹਾਲ ਹੈ ਪਿੱਛੇ ਦਾ, ਇਹੀ ਪੁੱਛਣੇ ਆ ਨਾ।
ਉਹ ਸਿੱਧ ਬੈਠੇ ਨੇ ਉੱਤੇ ਚੋਟੀਆਂ ਤੇ, ਤੇ ਉਹਨਾਂ ਦੇ ਦਿਲ ਵਿੱਚ ਵੀ ਤੇ ਕਿਤੇ ਪਿਆ ਹੈ ਨਾ ਵੀ ਥੱਲੇ ਕੀ ਹੁੰਦਾ ਪਿਆ। ਉਹਨਾਂ ਰਾਜਨੀਤਿਕ ਪ੍ਰਸ਼ਨ ਕੀਤਾ ਹੈ। ਹਾਲਾਂਕਿ ਉਹ ਸਿੱਧ ਗੋਸ਼ਟ ਸ਼ਬਦ ਪੁੱਛਦੇ ਆ ਬਾਣੀ, ਉਹਨਾਂ ਰਾਜਨੀਤਿਕ ਪ੍ਰਸ਼ਨ ਸੀ ਉਹਨਾਂ ਦਾ। ਮਾਤ ਲੋਕ ਵਿੱਚ ਕਿਆ ਵਰਤਾਰਾ, ਸਭ ਸਿੱਧੀ ਇਹ ਬੁੱਝਿਆ, ਕਲ ਤਾਰ ਨਾਨਕ ਅਵਤਾਰਾ। ਬਾਬਾ ਜੀ ਨੇ ਫਿਰ ਅੱਗੇ ਬਚਨ ਕਿਹਾ, ਬਾਬੇ ਆਖਿਆ ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ, ਕੂੜ ਅਮਾਵਸ ਵਰਤਿਆ, ਹਉ ਭਾਲਣ ਚੜਿਆ ਸੰਸਾਰਾ। ਹੁਣ ਪਾਪ ਗ੍ਰਸੀ ਪ੍ਰਿਥਮੀ ਧੌਲ ਖੜਾ ਧਰ ਹੇਠ ਪੁਕਾਰਾ। ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਗਾਇਨ ਇਸ਼ਾਰਾ। ਕਹਿੰਦੇ ਤੂੰ ਪਿੰਡੇ ਤੇ ਸਵਾਹ ਮਲ, ਤੂੰ ਕੀ ਲੈਣਾ ਪਿਛਲਿਆਂ ਤੋਂ। ਉੱਥੇ ਫਿਰ ਜਿਹੜੀ ਵਿਚਕਾਰ ਪੌੜੀ ਹੈ ਨਾ, ਮੇਰੀ ਫਿਰ ਬੇਨਤੀ, ਮੈਂ ਆਪ ਨੂੰ ਸਟੇਜ ਤੇ ਮੰਨਣਾ ਪਿਆ ਜਿਹੜੀ ਕਮਜ਼ੋਰੀ ਹੈ। ਉੱਥੇ ਉਹ ਮਹਾਰਾਜ ਕਹਿੰਦੇ ਤੁਹਾਂ ਕੀ ਲੈਣਾ, ਤੁਸੀਂ ਪਿੰਡੇ ਤੇ ਸਵਾਹ ਸੂਹ ਮਲੋ, ਕਰਾਮਾਤਾਂ ਦੀਆਂ ਖੇਡਾਂ ਖੇਡੋ, ਕਿਸੇ ਦੀ ਧੂਣੀ ਬਾਲ ਦਿਓ, ਕਿਸੇ ਦੀ ਥੱਲੇ ਸੱਟ ਦਿਓ। ਆਹੀ ਹਾਲ ਸਾਡਾ ਹੈ ਨਾ, ਕਿਸੇ ਦੀ ਸਟੇਜ ਤੇ ਬੇਇੱਜ਼ਤੀ ਕਰ ਦਿਓ, ਕਿਸੇ ਨੂੰ ਗਦਾਰ ਬਣਾ ਦਿਓ, ਕਿਸੇ ਨੂੰ ਸਰਦਾਰ ਬਣਾ ਦਿਓ। ਇੱਥੇ ਬਾਕੀ ਛੱਡੋ ਏ, ਜਿਨ੍ਹਾਂ ਦੀਵਿਆਂ ਨੇ ਰੋਸ਼ਨੀ ਦੇਣੀ ਸੀ ਉਹ ਕਮਲੇ ਆਪਸ 'ਚ ਹੀ ਲੜੀ ਜਾਂਦੇ ਆ। ਜਦੋਂ ਦੀਵਾ ਦੀਵੇ ਨਾਲ ਲੜਨ ਲੱਗ ਪਏ ਤੇ ਸਮਝੋ ਬੁੱਝਿਆ ਹੋਇਆ ਹੈ। ਜਗਦੇ ਹੋਏ ਦੀਵੇ ਕਦੀ ਠੁੱਡੇ ਨਹੀਂ ਮਰਵਾਉਂਦੇ, ਬੁੱਝੇ ਹੋਏ ਮਰਵਾਉਂਦੇ ਆ। ਉੱਥੇ ਮਹਾਰਾਜ ਨੇ ਕਿਹਾ ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਗਾਇਣ ਇਸ਼ਾਰਾ। ਫਿਰ ਸਤਿਗੁਰਾਂ ਨੇ ਜਿਹੜੇ ਬਚਨ ਕਹੇ ਉਹ ਅਗਲੀ ਪੌੜੀ ਹੈ, ਕਲ ਆਈ ਕੁੱਤੇ ਮੂੰਹੀਂ। ਕਿਹਦੀ ਗੱਲ ਪੁੱਛਦੇ ਹੋ, ਥੱਲੇ ਤਾਂ ਕੁੱਤੇ ਮੂੰਹੀ ਬਿਰਤੀ ਹੋ ਗਈ। ਕੁੱਤੇ ਮੂੰਹੀ ਬਿਰਤੀ ਬੜੀ ਭੈੜੀ ਜੇ। ਕੁੱਤੇ ਦਾ ਮੈਂ ਵੀ ਬੇਨਤੀ ਕਰਾਂ ਜਿਹਨੂੰ ਕੋਈ ਰੱਖਦਾ ਨਹੀਂ, ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਹੁੰਦਾ ਹੈ, ਕੁੱਤੇ ਮੂੰਹੀ ਹੈ ਚਾਕੀ ਚਾਟੈ ਚੂਨ ਖਾਹੇ, ਚਾਕੀ ਕਾ ਚਿਥਰਾ ਕਹਾ ਲੈ ਜਾ। ਕੁੱਤੇ ਬਿਰਤੀ ਕੀ, ਉਹ ਭਾਂਡੇ 'ਚ ਵੀ ਮੂੰਹ ਮਾਰਦਾ, ਉਹ ਹੱਡ ਵੀ ਮੂੰਹ 'ਚ ਪਾ ਲੈਂਦਾ, ਰੋਟੀ ਵੀ ਖਾ ਲੈਂਦਾ, ਫਰੂਟ ਵੀ ਖਾ ਲੈਂਦਾ, ਗੰਦਗੀ 'ਚ ਵੀ ਮੂੰਹ ਮਾਰਦਾ, ਚੱਕੀ ਵੀ ਚੱਟ ਲੈਂਦਾ। ਐਡਾ ਨਿਕੰਮਾ ਲਾਲਚੀ ਹੈ, ਜਾਂਦਿਆਂ ਚੱਕੀ ਦਾ ਪਰੋਲਾ ਵੀ ਚੁੱਕ ਕੇ ਲੈ ਜਾਂਦਾ। ਪਰੋਲਾ ਸਮਝਦੇ ਨਹੀਂ, ਜਿਹਨੇ ਚੱਕੀ ਸਾਫ਼ ਕਰਨੀ, ਚੀਥੜਾ ਕੱਪੜਾ। ਸਤਿਗੁਰਾਂ ਨੇ ਕਿਹਾ ਕਲ ਆਈ ਕੁੱਤੇ ਮੂੰਹੀ, ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਂਵਦੇ ਉਲਟੀ ਵਾੜ, ਖੇਤ ਕੋ ਖਾਈ ਪਰਜਾ ਅੰਧੀ ਗਿਆਨ ਬਿਨ, ਕੂੜ ਕੁਸਤ ਮੁਖੋਂ ਲਾਈ। ਉੱਥੇ ਫਿਰ ਇੱਕ ਹੋਰ ਗੱਲ ਵੀ ਕਹੀ, ਕਹਿਣ ਲੱਗੇ ਅੱਜ ਕੱਲ੍ਹ ਵਾਪਰਦਾ, ਸੇਵਕ ਬੈਠਣ ਘਰਾਂ ਵਿੱਚ, ਗੁਰ ਉੱਠ ਘਰੀ ਤਨਾੜੇ ਜਾਈ, ਚੇਲੇ ਸਾਜ ਵਧਾਏ ਦੇ ਨੱਚਣ ਗੁਰੂ ਬਹੁ ਬਿਧ ਭਾਈ। ਉਹਦੇ ਵਿੱਚ ਇੱਕ ਤੁਕ ਏ, ਕਾਜ਼ੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ। ਸੇਵਕ ਬੈਠਣ ਘਰਾਂ ਵਿੱਚ, ਗੁਰ ਉੱਠ ਘਰੀ ਤਨਾੜੇ ਜਾਈ, ਚੇਲੇ ਸਾਜ ਵਜਾਏਂਦੇ ਨੱਚਣ ਗੁਰੂ ਬਹੁ ਬਿਧ ਭਾਈ। ਅਗਲੀ ਗੱਲ ਧਿਆਨ ਨਾਲ ਸੁਣਿਓ, ਇਸਤਰੀ ਪੁਰਖ ਹੈ ਦਾਮ ਹਿੱਤ। ਸਾਰੇ ਪੱਖ ਰੱਖ ਦਿੱਤੇ ਜੀ, ਰਾਜ ਦੇ ਵੀ ਰੱਖ ਦਿੱਤੇ, ਧਰਮ ਦੇ ਵੀ ਰੱਖ ਦਿੱਤੇ, ਲੋਕਾਂ ਦੇ। ਕਹਿਣ ਲੱਗੇ ਕਿਹਦੀ ਗੱਲ ਪੁੱਛ ਰਹੇ ਹੋ ਜੋਗੀਓ, ਥੱਲੇ ਪਤੀ ਤੇ ਪਤਨੀ, ਇਸਤਰੀ ਤੇ ਮਰਦ ਦਾ ਵੀ ਸਨੇ ਸਿਰਫ ਪੈਸਾ ਰਹਿ ਗਿਆ ਹੈ। ਜਿੱਥੇ ਮਰਜ਼ੀ ਔਰਤ ਘੁੰਮ ਕੇ ਆ ਜਾਏ, ਕੋਈ ਨਹੀਂ ਪੁੱਛਦਾ, ਸਿਰਫ ਪੈਸੇ ਹੀ ਗਿਣਤੇ ਲੱਗੇ ਹੋਏ ਆ। ਇਸ ਤੁਕ ਨੂੰ ਫਿਰ ਸੁਣਿਓ, ਇਸਤਰੀ ਪੁਰਖ ਹੈ ਦਾਮ ਹਿੱਤ, ਇਸਤਰੀ ਤੇ ਪੁਰਸ਼ ਦਾ ਪਿਆਰ ਸਿਰਫ ਦਮੜਾ ਹੈ। ਭਾਵੇਂ ਆਓ ਕਥਾਉ ਜਾਈ, ਜਿੱਥੇ ਮਰਜ਼ੀ ਆਵੇ ਜਿੱਥੇ ਮਰਜ਼ੀ ਜਾਵੇ। ਮੈਂ ਇੱਕ ਬੇਨਤੀ ਕਰਾਂਗਾ, ਗੁਰਮਤਿ ਨੇ ਹਲੇਮੀ ਰਾਜ ਦੀ ਗੱਲ ਕੀਤੀ। ਅਸੀਂ ਗੁਰੂ ਗ੍ਰੰਥ ਸਾਹਿਬ ਜਦੋਂ ਪਰਮਾਤਮਾ ਤੇ ਗੁਰੂ ਬਾਰੇ ਪੜ੍ਹਨੇ ਆ, ਇੱਕ ਤਾਂ ਸਤਿਗੁਰਾਂ ਨੇ ਬੜਾ ਸਪਸ਼ਟ ਕਰ ਦਿੱਤਾ ਕਿ ਦੁਨੀਆ ਦੇ ਰਾਜੇ ਦੀ ਥਾਂ ਤੇ ਸਭ ਤੋਂ ਵੱਡਾ ਰਾਜਾ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮੰਨਿਆ ਹੈ। ਫਿਰ ਅਰਜ਼ ਹੈ, ਦੁਨੀਆ ਦੇ ਰਾਜੇ ਦੀ ਥਾਂ ਗੁਰਮਤਿ ਨੇ ਇੱਕ ਸ਼ਬਦ ਵਰਤਿਆ, ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਜਪਜੀ ਸਾਹਿਬ ਦਾ, ਸੋ ਪਾਤਸ਼ਾਹ ਸ਼ਾਹ ਪਾਤ ਸਾਹਿਬ ਨਾਨਕ ਰਹਿਣ ਰਜਾਈ। ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਇੱਕ ਸ਼ਬਦ ਸਤਿਗੁਰਾਂ ਨੇ ਵਰਤਿਆ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਕਿਰਪਾ ਕੀਤੀ, ਜਿਹੜਾ ਪਾਤਸ਼ਾਹ ਲਫ਼ਜ਼ ਸੀ, ਤੁਸੀਂ ਅੱਜ ਦੇਖਿਓ, ਜਿਹਦੇ ਅੰਦਰ ਨਾਮ ਦੀ ਕਿਰਪਾ ਹੈ, ਉਹਦੇ ਸਾਹਮਣੇ ਇੱਕ ਪਾਸੇ ਦੁਨੀਆ ਦਾ ਬਾਦਸ਼ਾਹ ਸੀ ਜੀ, ਉਸ ਵਕਤ ਦਾ ਹਾਕਮ, ਇੱਕ ਤੰਬੂ ਉਹਦਾ ਲੱਗਾ ਹੈ, ਦੂਜੇ ਪਾਸੇ ਦੀਨ ਦੁਨੀ ਦੇ ਪਾਤਸ਼ਾਹ ਦਾ ਤੰਬੂ ਲੱਗਾ ਹੈ। ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਰਾਜ ਦਾ ਜ਼ਿਕਰ ਗੁਰਬਾਣੀ ਨੇ ਕੀਤਾ ਹੈ। ਤੁਸੀਂ ਇੱਕ ਪਾਠ ਕਰਦੇ ਹੋ ਰਾਮਕਲੀ ਕੀ ਵਾਰ, ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋ ਖੀਵਦੈ, ਦੇ ਗੁਣਾ ਸਤ ਭੈਣ ਪਾਰਾਵ ਕੈ, ਪਾਰੰਗਤ ਦਾਨ ਪੜੀਵਦੈ, ਨਾਨਕ ਰਾਜ ਚਲਾਇਆ। ਗੁਰੂ ਨਾਨਕ ਸਾਹਿਬ ਨੇ ਰੂਹਾਨੀ ਰਾਜ ਚਲਾਇਆ। ਫਿਰ ਇੱਥੇ ਬੜੀ ਵੱਡੀ ਤਰਵਾਸ ਹੁੰਦੀ ਹੈ। ਉਹ ਜਿਹੜਾ ਰਾਜ ਚਲਾਇਆ, ਤੁਸੀਂ ਉਸ ਰਾਜ ਨੂੰ ਰੋਜ਼ ਮਾਣ ਰਹੇ ਹੋ, ਮੈਂ ਵੀ ਮਾਣ ਰਿਹਾ, ਸਿੱਖ ਜਿੱਥੇ ਜਾਂਦਾ ਉੱਥੇ ਮਾਣਦਾ ਉਸ ਰਾਗ ਨੂੰ। ਉਹ ਰਾਜ ਨੂੰ ਅੱਗੇ ਅਰਜ਼ ਕਰ, ਨਾਨਕ ਰਾਜ ਚਲਾਇਆ, ਗੁਰੂ ਨਾਨਕ ਸਾਹਿਬ ਨੇ ਰਾਜ ਚਲਾਇਆ ਰੂਹਾਨੀਅਤ ਦਾ। ਸੱਚ ਕੋਟ ਸਤਾਣੀ ਨੀਵ ਦਾ। ਇਹ ਬੇਨਤੀ ਜ਼ਰੂਰ ਪੜ੍ਹਿਆ ਕਰੋ ਗੁਰਮੁਖੋ, ਇਹ 8 ਪੌੜੀਆਂ ਨੇ, ਆਪਣੇ ਨਿਤਨੇਮ ਚ ਪੱਕੀਆਂ ਨੋਟ ਕਰ ਲਓ ਜਿਹੜੇ ਆਪਣਾ ਨਿਤਨੇਮ ਵਧਾਉਣਾ ਚਾਹੁੰਦੇ ਆ। ਮੈਂ ਨਹੀਂ ਕੋਈ ਤੁਹਾਨੂੰ ਸਿੱਖਿਆ ਦੇ ਰਿਹਾ, 8 ਪੌੜੀਆਂ ਰਾਮਕਲੀ ਕੀ ਵਾਰ ਦੀਆਂ ਜ਼ਰੂਰ ਪੜ੍ਹਿਆ ਕਰੋ। ਗਿਆਨੀ ਹਰਬੰਸ ਸਿੰਘ ਜੀ ਦਾ ਟੀਕਾ ਪੜ੍ਹਿਓ। ਮੈਂ ਇਹ ਨਹੀਂ ਕਿ ਇੱਕ ਵਿਸ਼ੇਸ਼, ਇਹ ਬਾਣੀ ਪੜ੍ਹ ਕੇ ਗੁਰੂ ਦੀ ਨਿੰਦਿਆ ਦਾ ਭਾਰ ਉਤਰਿਆ ਸੀ ਭਾਈ ਸੱਤੇ ਤੇ ਬਲਵੰਡ ਤੋਂ। ਇਸ ਬਾਣੀ ਨੂੰ ਪੜ੍ਹ ਕੇ ਚਮੜੀ ਦਾ ਰੋਗ ਕੱਟਿਆ ਗਿਆ ਸੀ। ਇੱਥੇ ਉਹ ਬਾਬਾ ਜੀ ਸ਼ਬਦ ਵਰਤਿਆ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮ ਦਾ। ਇਹਦਾ ਅਰਥ ਹੈ ਰਾਜ ਵਾਸਤੇ ਕਿਲੇ ਚਾਹੀਦੇ ਆ ਨਾ। ਗੁਰੂ ਨਾਨਕ ਸਾਹਿਬ ਨੇ ਸੱਚ ਦਾ ਰਾਜ ਚਲਾਇਆ ਤੇ ਜਿਹੜਾ ਕਿਲਾ ਬਣਾਇਆ ਰੂਹਾਨੀਅਤ ਦਾ, ਇੱਥੇ ਜਿਹੜਾ ਸ਼ਬਦ ਵਰਤਿਆ ਕੋਟ ਸਤਾਣੀ ਨੀਮ ਦਾ। ਫਿਰ ਧਿਆਨ ਨਾਲ ਸੁਣਿਓ, ਨੀਮ ਨੀਂਹ ਰੱਖੀ, ਆਪਾਂ ਕਹਾਂਗੇ ਕਿਲਾ ਸ਼ਬਦ ਵਰਤਿਆ, ਇੱਟਾਂ ਨਹੀਂ ਪਾਈਆਂ, ਕੰਕਰੀਟ ਨਹੀਂ ਪਾਇਆ, ਚੂਨਾ ਨਹੀਂ ਪਾਇਆ। ਸਤਾਣੀ ਦਾ ਲਫ਼ਜ਼ੀ ਅਰਥ ਹੈ ਤਾਣ ਸਹਿਤ। ਇਹਦਾ ਮਤਲਬ ਗੁਰੂ ਨਾਨਕ ਸਾਹਿਬ ਨੇ ਜਿਹੜਾ ਸਪਿਰਚੁਅਲ ਰਾਹ ਚਲਾਇਆ, ਇਹਦੀਆਂ ਨੀਹਾਂ ਵਿੱਚ ਗੁਰੂ ਨਾਨਕ ਸਾਹਿਬ ਨੇ ਆਪਣੀ ਬੰਦਗੀ ਦਾ ਤਾਣ ਪਾਇਆ ਹੋਇਆ ਹੈ। ਬੜੀ ਵੱਡੀ ਗੱਲ ਹੈ ਜੀ ਕਿ ਇਹ ਰਾਜ ਕਿਤੇ ਮੁੱਕ ਜਾਊਗਾ? ਅਸੀਂ ਚਿੰਤਾਤੁਰ ਹੋ ਜਾਂਦੇ ਹਾਂ ਥੋੜ੍ਹੇ ਜਿਹੇ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮ ਦਾ, ਅੱਗੇ ਉਹਨਾਂ ਨੇ ਸ਼ਬਦ ਵਰਤਿਆ, ਲਹਿਣੇ ਧਰਿਉਣ ਛੱਤ ਸਿਰ। ਯਾਦ ਰੱਖਿਓ, ਛਤਰ ਬਾਦਸ਼ਾਹਾਂ ਦੇ ਸਿਰ ਤੇ ਹੁੰਦੇ ਆ, ਕਿਲੇ ਬਾਦਸ਼ਾਹਾਂ ਦੇ ਹੁੰਦੇ ਆ। ਪਹਿਲੇ ਸਪਿਰਚੁਅਲ ਨੇ, ਛੇਵੇਂ ਜਾਮੇ, 10ਵੇਂ ਜਾਮੇ, ਯਾਦ ਰੱਖਿਓ, ਉਹਨੂੰ ਬਾਹਰ ਮੁਖੀ ਵੀ ਰੂਪ ਦੇ ਦਿੱਤਾ ਕਿਲੇ ਬਣਾ ਕੇ। ਫਿਰ ਅਰਜਨ ਨਾਨਕ ਰਾਜ ਚਲਾਇਆ ਸਚਕੋਟ ਸਤਾਣੀ ਨੀਮ ਦਾ, ਲਹਿਣੇ ਧਰਿਉਣ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵ ਦਾ, ਉਹਨਾਂ ਦੇ ਸਿਰ ਤੇ ਛਤਰ ਝੁਲਾ ਦਿੱਤਾ। ਉੱਥੇ ਫਿਰ ਰਬਾਬੀਆਂ ਨੇ ਗੁਰੂ ਨਾਨਕ ਜੋਤ ਲਈ, ਸੱਚੇ ਪਿਤਾ ਜੀ ਲਈ ਜਿਹੜਾ ਸ਼ਬਦ ਵਰਤਿਆ, ਪਾਤਸ਼ਾਹ ਵਰਤਿਆ। ਦੋ ਲਫ਼ਜ਼ ਨੇ ਜੀ, ਇੱਕ ਬਾਦਸ਼ਾਹ ਹੈ, ਇੱਕ ਪਾਤਸ਼ਾਹ ਹੈ। ਮੈਂ ਇੱਕ ਦਿਨ ਅਰਜ਼ ਆਪ ਜੀ ਨੂੰ ਕੀਤੀ ਸੀ, ਬਾਦ ਦਾ ਅਰਥ ਝਗੜਾ ਨਹੀਂ, ਬਾਦਸ਼ਾਹ ਬੋਲੋ ਤੇ ਭਾਵੇਂ ਬਾਦ ਔਰ ਪਾਤ, ਇਹਨਾਂ ਦੋਨਾਂ ਲਫ਼ਜ਼ਾਂ ਦਾ ਅੱਖਰੀ ਅਰਥ ਹੈ ਤਖਤ ਤੇ ਸ਼ਾਹ ਦਾ ਅਰਥ ਹੈ ਮਾਲਕ। ਉੱਥੇ ਫਿਰ ਬਾਬਾ ਜੀ ਲਈ ਸ਼ਬਦ ਵਰਤਿਆ ਗੁਰੂ ਅੰਗਦ ਸਾਹਿਬ ਲਈ, ਹੋਵੈ ਸਿਫਤ ਖਸਮ ਦੀ ਨੂਰ ਅਰਸ਼ੋਂ ਕੁਰਸੋਂ ਝਟੀਐ ਤੁਧ ਡਿੱਠੇ ਸੱਚੇ ਪਾਤਸ਼ਾਹ। ਯਾਦ ਰੱਖਿਓ, ਉਸ ਵਕਤ ਦੇ ਹਾਕਮ ਨੂੰ ਜਿਹੜਾ ਪਾਤਸ਼ਾਹ ਲਫ਼ਜ਼ ਬਾਦਸ਼ਾਹ ਲਈ ਵਰਤਿੰਦਾ ਹੋਵੇ, ਉਹਦੇ ਪੈਰਲਲ ਇੱਕ ਸ਼ਬਦ ਨਵਾਂ ਹੋ ਜਾਏ ਤੇ ਨਿੱਕੇ ਜਿਹੇ ਸਮੂਹ ਵਿੱਚੋਂ ਸ਼ਬਦ ਪੈਦਾ ਹੋਵੇ ਕਿ ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਇਹ ਚੈਲੰਜ ਸੀ ਕਿ ਦੁਨੀਆ ਦੇ ਕੂੜੇ ਪਾਤਸ਼ਾਹ ਦਾ ਪਤਨ ਹੋ ਜਾਂਦਾ, ਸੱਚੇ ਪਾਤਸ਼ਾਹ ਦਾ ਪਤਨ ਨਹੀਂ। ਇਹ ਤੋਂ ਥੋੜਾ ਜਿਹਾ ਹੋਰ ਤੁਰੀ ਆਪਾਂ ਕਿ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਹੋਰ ਕੀਤੀ। ਮੈਂ ਪਿਛਲੇ ਸਾਲ ਕਿਹਾ, ਹੁਣ ਜਿੰਨੇ ਆਪ ਆਉਂਦੇ ਹੋ ਨਾ ਤੁਸੀਂ, ਗੁਰੂ ਸਾਹਿਬ ਨੂੰ ਖਾਲੀ ਥੋੜਾ ਰਹਿੰਦੇ, ਚੌਰ ਹੁੰਦੀ ਹੈ ਨਾ ਹਰਮੰਦਰ ਸਾਹਿਬ, ਚੌਰ ਬਰਦਾਰ ਬਕਾਇਦਾ ਡਿਊਟੀ ਹੈ। ਸਭ ਤੋਂ ਪਹਿਲੇ ਚੌਰ ਬਰਦਾਰ ਸਿੱਖਾਂ 'ਚ ਕੌਣ ਸਨ? ਸਭ ਤੋਂ ਪਹਿਲੇ ਬਾਬਾ ਬੁੱਢਾ ਸਾਹਿਬ ਜੀ ਪਹਿਲੇ ਗ੍ਰੰਥੀ ਸਾਹਿਬ ਨੇ। ਸਭ ਤੋਂ ਪਹਿਲੀ ਚੌਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਆਪ ਕੀਤੀ ਹੈ। ਇਹ ਚੌਰ ਕਾਹਦੇ ਲਈ ਕਰਨੇ ਆ? ਚੰਦੋਵੇ ਦੋ ਲਾਏ ਆ ਜੀ, ਉੱਤੇ ਵੀ ਲਾਇਆ, ਥੱਲੇ ਵੀ ਲਾਇਆ, ਰੁਮਾਲੇ ਵੀ ਰੱਖੇ ਆ ਹਨਾ, ਸੋਹਣੇ ਨੇ ਨਾ। ਅੱਗੇ ਸ਼ਸਤਰ ਵੀ ਸਜਾਉਂਦੇ ਹੋ, ਹਰ ਥਾਂ ਤੇ ਸਜਾਏ ਹੋਏ ਨੇ। ਉਸ ਤੋਂ ਬਾਅਦ ਫਿਰ ਭਾਈ ਸਾਹਿਬ ਸ਼ਬਦ ਵਰਤਦੇ ਆ, ਹੁਕਮਨਾਮਾ, ਦੀਵਾਨ, ਤਖਤ, ਪਾਤਸ਼ਾਹ, ਇਹ ਕੀ ਚੀਜ਼ਾਂ ਨੇ ਜੀ? ਮੈਂ ਇੱਕ ਵਾਰ ਇਹ ਬੇਨਤੀ ਕੀਤੀ ਸੀ, ਸ਼ਾਇਦ ਅੱਜ ਮੈਂ ਰਿਪੀਟ ਕਰਨ ਲੱਗਾ। ਹਰਮੰਦਰ ਸਾਹਿਬ ਦੀ ਮਰਿਆਦਾ ਨੂੰ ਨਿੱਠ ਕੇ ਦੇਖੇ ਬੰਦਾ, 5-4 ਦਿਨ ਰਹੇ, 4-4 3-3 ਘੰਟੇ ਰੋਜ਼ ਅੰਦਰ ਹਾਜ਼ਰੀ ਭਰੇ, ਉਸ ਤੋਂ ਬਾਅਦ ਸਮਝ ਪੈ ਜੂਗੀ ਦਰਬਾਰ ਸਾਹਿਬ ਦੀ ਮਰਿਆਦਾ ਦਾ ਮਤਲਬ ਕੀ ਹੈ। ਐਵੇਂ ਬੈਠੇ ਖੰਡਨ ਕਰੀ ਜਾਣਾ। ਤੁਸੀਂ ਦੇਖੋ, ਇੱਕ ਦਰਬਾਰ ਸਾਹਿਬ ਦੇ ਅੰਦਰ, ਇਹ ਮੈਂ ਕਥਾ ਵੈਸੇ ਕਰ ਚੁੱਕਾ ਵਾਂ, ਰਾਮਕਲੀ ਸੱਦ ਜਦੋਂ ਸੀ, ਮੈਨੂੰ ਯਾਦ ਹੈ 10-12 ਸਾਲ ਹੋ ਗਏ, ਉਦੋਂ ਮੈਂ ਕਥਾ ਕੀਤੀ। ਇੱਥੇ ਅੰਦਰ ਕੀਰਤਨ ਹੋ ਰਿਹਾ ਹੈ, ਮਹਾਰਾਜ ਦਾ ਪ੍ਰਕਾਸ਼ ਕੋਈ ਨਹੀਂ।
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਠਾ ਸਾਹਿਬ ਸਥਾਨਕ ਹੈ। ਪਹਿਲਾਂ ਇਹ ਥੱਲੇ ਸੀ ਜੀ, ਪਹਿਲਾਂ ਇਹ ਥੱਲੇ ਸੀ, ਫਿਰ ਉਹਦੇ ਉੱਤੇ ਕੋਠਾ ਸਾਹਿਬ ਉੱਤੇ ਬਣਾ ਦਿੱਤਾ। ਉਸ ਕੋਠਾ ਸਾਹਿਬ ਦੇ ਵਿੱਚੋਂ ਅਕਾਲ ਤਖਤ ਸਾਹਿਬ ਦਾ ਗ੍ਰੰਥੀ ਸਾਹਿਬ, ਮੈਂ ਥੋੜ੍ਹਾ ਜਿਹਾ ਵਿਸ਼ੇ ਚੋਂ ਨਿਕਲ ਗਿਆ ਪਰ ਮੈਂ ਆਵਾਂਗਾ ਜ਼ਰੂਰ, ਮੈਂ ਦੂਜਾ ਪੱਖ ਵੀ ਰੱਖਣਾ ਸੀ। ਜੇ ਕੂੜੇ ਬਾਦਸ਼ਾਹ ਨੇ ਨਾ ਸਿੱਖਾਂ, ਤੇਰੀ ਵੀ ਪਾਤਸ਼ਾਹੀ ਤਾਂ ਹੀ ਕਾਇਮ ਹੋਣੀ ਹੈ ਜੇ ਤੂੰ ਸੱਚੇ ਪਾਤਸ਼ਾਹ ਨਾਲ ਜੁੜ ਕੇ ਰਹੇਗਾ। ਨਹੀਂ ਤੇ ਚਾਹੇ ਡੈਮੋਕ੍ਰੇਸੀ ਹੋਵੇ ਤੇ ਭਾਵੇਂ ਪੁਸ਼ਤੈਨੀ ਹੋਵੇ, ਉੱਡ ਜਾਏਗਾ ਸਭ ਕੁਝ, ਉੱਡਿਆ ਹੈ। ਵੇਖੋ 40 ਸਾਲ ਰਾਜ ਕੀਤਾ, ਇੱਕ ਸਦੀ ਸਿਰ ਦਿੱਤੇ, ਤੇ ਉਹ ਰਾਜ 8 ਸਾਲਾਂ 'ਚ ਹੀ ਖਤਮ ਹੋ ਗਿਆ, ਤਬਾਹੀ ਹੋ ਗਈ। ਕੀ ਹੋਇਆ ਪਿਆ ਸੀ? ਹੁਣ ਉੱਥੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਰੂਪ ਤੁਰਦਾ ਸੱਚੇ ਪਾਤਸ਼ਾਹ ਦਾ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਗ੍ਰੰਥੀ ਸਾਹਿਬ ਸਿੰਘ ਸਾਹਿਬ ਨੂੰ ਸਿਹਰਾ ਪਾਉਂਦੇ ਨੇ, ਉਹ ਤੁਸੀਂ ਟੀਵੀ ਤੇ ਵੀ ਦਰਸ਼ਨ ਕਰਦੇ ਹੋ। ਫਿਰ ਉਹ ਚੌਰ ਜਿਹੜੀ ਹੈ ਸਿੰਘ ਸਾਹਿਬ ਆਪ ਨਹੀਂ ਪਕੜਦੇ, ਜਿਨ੍ਹਾਂ ਪ੍ਰਕਾਸ਼ ਕਰਨਾ ਉਹ ਚੌਰ ਵੀ ਸਿੰਘ ਸਾਹਿਬ ਨੂੰ ਅਕਾਲ ਤਖਤ ਸਾਹਿਬ ਦੇ ਗ੍ਰੰਥੀ ਸਾਹਿਬ ਫੜਾਉਂਦੇ ਆ। ਉਹ ਫਿਰ ਪਰਿਕਰਮਾ ਕਰਦੇ ਆ ਕੋਠਾ ਸਾਹਿਬ, ਪਰਿਕਰਮਾ ਕਰਕੇ ਨਾਲ ਚੌਰ ਕਰੀ ਜਾਂਦੇ ਆ, ਫਿਰ ਅਰਦਾਸ ਕਰਦੇ ਆ। ਆਪ ਸਭ ਨੂੰ ਪਤਾ ਹੈ ਕਿ ਜਿੰਨੀ ਦੇਰ ਤੱਕ ਅਰਦਾਸ ਹੋ ਰਹੀ ਉੱਥੇ ਚੋਬਦਾਰ ਦਰਵਾਜ਼ੇ ਦੇ ਅੱਗੇ ਕਟਵੀਂ, ਇੱਕ ਦੂਜੇ ਦੀ ਚੋਬ ਜਿਹੜੀ ਹੈ ਕਟਵੀਂ, ਜਿਵੇਂ ਕਾਂਟਾ ਵੱਜਣ ਦਾ, ਇਸ ਤਰ੍ਹਾਂ ਲੈ ਕੇ ਖਲੋਤੇ ਆ। ਇਹ ਕਾਹਦੀ ਨਿਸ਼ਾਨੀ ਹੈ ਜੀ? ਇਹ ਪਾਤਸ਼ਾਹ ਦੀ ਨਿਸ਼ਾਨੀ ਹੈ, ਕਿਉਂਕਿ ਪਾਤਸ਼ਾਹ ਤੋਂ ਆ ਰਿਹਾ ਹੈ। ਮੈਂ ਕੱਲ੍ਹ ਅੱਜ ਵੀ ਤੁਹਾਨੂੰ ਕਿਹਾ, ਦੁਨੀਆ 'ਚ ਯਾਦ ਰੱਖਿਓ ਸਿੱਖੋ, ਦੁਨੀਆ 'ਚ ਗ੍ਰੰਥ ਬੜੇ ਜੇ, ਧਰਮ ਗ੍ਰੰਥ ਹਰ ਇੱਕ ਦਾ ਮੈਂ ਅਦਬ ਕਰਨਾ, ਮੇਰੇ ਨਾਲ ਉਹਨਾਂ ਸਿਧਾਂਤ ਮਿਲੇ ਨਾ ਮਿਲੇ, ਪਰ ਯਾਦ ਰੱਖੋ ਕਿਸੇ ਵੀ ਧਰਮ ਗ੍ਰੰਥ ਦਾ ਨਾ ਬੋਲ ਕੇ ਨਿਰਾਦਰ ਕਰੀਏ ਨਾ ਫਿਜ਼ੀਕਲ ਕਰੀਏ, ਪਰ ਦੁਨੀਆ 'ਚ ਇੱਕੋ ਗੁਰੂ ਗ੍ਰੰਥ ਸਾਹਿਬ ਹੈ ਜਿਹਦਾ ਰੋਜ਼ ਪ੍ਰਕਾਸ਼ ਪਾਤਸ਼ਾਹ ਦੇ ਰੂਪ ਵਿੱਚ ਹੁੰਦਾ ਹੈ। ਦੁਨੀਆ ਦੇ ਬਾਦਸ਼ਾਹ ਫਿਲਮਾਂ 'ਚ ਦਿਖਾਉਂਦੇ ਦਿਖਾਉਂਦੇ ਨਾ, ਜੋ ਪਾਤਸ਼ਾਹ ਹੁੰਦਾ ਪਧਾਰ ਰਹੇ ਹੈ, ਅੱਗੇ ਉਹ ਛਤਰ ਵੀ ਚੱਲਦਾ। ਹੁਣ ਉਹ ਜਦੋਂ ਸਿੰਘ ਸਾਹਿਬ ਤੁਰਨ ਲੱਗੇ, ਉਦੋਂ ਦਰਬਾਰ ਸਾਹਿਬ ਦੇ ਚੌਰ ਬਰਦਾਰ ਨੇ ਚੌਰ ਪਕੜ ਲਈ। ਸਿੰਘ ਸਾਹਿਬ ਦੇ ਸੀਸ ਤੇ ਸਰੂਪ ਹੈ। ਉਹ ਚੋਬਦਾਰ ਜਿਹੜੇ ਨੇ, ਧਿਆਨ ਨਾਲ ਦੇਖਿਓ, ਉਹ ਚੋਬਦਾਰ ਅਕਾਲ ਤਖਤ ਸਾਹਿਬ ਦੇ ਇਮਾਰਤ ਵਿੱਚ ਗੁਰੂ ਗ੍ਰੰਥ ਸਾਹਿਬ ਵੱਲ ਮੂੰਹ ਕਰਕੇ ਬੈਕ ਚੱਲਦੇ ਆ, ਕਿਉਂਕਿ ਪਾਤਸ਼ਾਹ ਆ ਰਿਹਾ, ਪਾਤਸ਼ਾਹ ਵੱਲ ਪਿੱਠ ਨਹੀਂ ਕਰੀਦੀ। ਮੈਂ ਤਾਂ ਬੇਨਤੀ ਕੀਤੀ, ਜਿਹੜੇ ਵੀਰ ਮੇਰੇ ਇਹਨਾਂ ਚੀਜ਼ਾਂ ਨੂੰ ਖੰਡਨ ਕਰਦੇ ਨੇ, ਹੱਥ ਜੋੜ ਕੇ ਬੇਨਤੀ ਹੈ, ਗੁਰੂ ਨਾਨਕ ਸਾਹਿਬ ਦੇ ਰੂਹਾਨੀ ਤਖਤ ਦੀ ਜੇ ਵਿਆਖਿਆ ਨਹੀਂ ਕਰ ਸਕਦੇ, ਨਿੰਦੀਏ ਨਾ।
ਉਹ ਬੈਕ ਚੱਲੇ ਆ ਰਹੇ ਆ। ਜਦੋਂ ਸਰੂਪ ਨਿਕਲਦਾ ਹੈ, ਅਕਾਲ ਤਖਤ ਉੱਤੇ ਪੂਰੇ ਜ਼ੋਰ ਨਾਲ ਨਗਾਰਾ ਵੱਜਦਾ, ਕਿਉਂਕਿ ਬਾਦਸ਼ਾਹ ਦੀ ਸਵਾਰੀ ਨਗਾਰਿਆਂ 'ਚ ਜਾਂਦੀ ਸੀ। ਨਗਾਰਾ ਵੱਜਦਾ ਹੈ, ਥੱਲੇ ਪਾਲਕੀ ਸਾਹਿਬ ਤਿਆਰ ਹੈ। ਦੁਨੀਆ ਦਾ ਬਾਦਸ਼ਾਹ ਘਰੋਂ ਨਿਕਲਦਾ ਸੀ ਤੇ ਪਾਲਕੀ ਬੂਹੇ ਅੱਗੇ ਹੁੰਦੀ ਸੀ। ਇਹ ਸ਼ਬਦ ਗੁਰੂ ਪਾਤਸ਼ਾਹ ਚੱਲਿਆ ਜਿਹਨੇ ਜੁਗੋ ਜੁਗ ਅਟਲ ਰਹਿਣਾ। ਧਰਤੀ ਸਮੇਟਣ ਤੋਂ ਬਾਅਦ ਵੀ ਸ਼ਬਦ ਦੀ ਪਾਤਸ਼ਾਹੀ ਨਹੀਂ ਜਾਣੀ। ਸ਼ਬਦ ਕਿਤੇ ਮਰ ਜਾਣਾ। ਉਸ ਵਕਤ ਫਿਰ ਕੀ ਕਰਦੇ ਨੇ? ਚੋਬਦਾਰ ਨਾਲ ਹੋ ਜਾਂਦੇ ਅੱਗੇ ਅੱਗੇ। ਇੱਕ ਉੱਥੇ ਤੀਜੀ ਹੋਰ ਘਟਨਾ ਵਾਪਰਦੀ ਏ। ਥੱਲੇ ਖਲੋਤਾ ਸਿੰਘ ਇੱਕੋ ਦਮ ਜਿਹੜੀ ਉਹ ਆਵਾਜ਼ ਦਿੰਦਾ ਹੈ, ਉਹ ਨਰਸਿੰਗਾ ਵਜਾਉਂਦਾ ਹੈ। ਵੱਜਦਾ ਹੈ ਨਾ, ਆਵਾਜ਼ ਸੁਣਾਈ ਦਿੰਦੀ। ਕਾਹਦੇ ਲਈ ਵੱਜਦਾ ਹੈ? ਸਿੱਖਾਂ ਨੂੰ ਪਤਾ ਨਹੀਂ ਵੀ ਮਹਾਰਾਜ ਦੇ ਪ੍ਰਕਾਸ਼ ਦਾ ਵੇਲਾ ਹੋ ਗਿਆ, ਸਭ ਕੋਲ ਘੜੀਆਂ ਨੇ। ਉਹ ਨਰਸਿੰਗਾ ਕਹਿ ਰਿਹਾ। ਜਦੋਂ ਇਹੀ ਸਾਜ਼ ਮੈਦਾਨੇ ਜੰਗ ਵਿੱਚ ਵੱਜਦਾ, ਇਹਦਾ ਨਾਮ ਬਦਲ ਜਾਂਦਾ, ਉਦੋਂ ਰਣਸਿੰਗਾ ਬਣ ਜਾਂਦਾ। ਨਰਸਿੰਗਾ ਵੱਜ ਰਿਹਾ, ਨਾਲ ਸੰਗਤ ਜਾ ਰਹੀ ਹੈ, ਪਾਲਕੀ ਸਰੂਪ ਰੱਖ ਦਿੱਤਾ। ਤੇ ਗੁਰਮੁਖੋ, ਜਿੰਨੇ ਸੇਵਾ ਕੀਤੀ ਹੈ ਪਤਾ ਉਹਨੂੰ ਹੀ ਹੈ ਜੀ। ਦੁਨੀਆ ਦਾ ਬਾਦਸ਼ਾਹ, ਸੱਚੀ ਜੇ ਬਾਦਸ਼ਾਹ ਲੰਘੇ, ਭਾਰਤ ਵਿੱਚ ਲੰਘੇ, ਲੋਕ ਡਰਦੇ ਮਾਰੇ ਕਹਿਣਗੇ, ਹਾਏ ਉਹ ਲੰਘ ਗਿਆ। ਪੁਲਿਸ ਵਾਲੇ ਸਾਰਾ ਦਿਨ ਖਲੋਤੇ ਰਹਿੰਦੇ, ਜਦੋਂ ਤੁਰ ਜਾਂਦਾ ਫਿਰ ਭੈੜਾ ਹੀ ਬੋਲਦੇ ਆ ਵੀ ਸਾਰਾ ਦਿਨ ਟੰਗੀ ਰੱਖਿਆ। ਪਰ ਪਿਆਰਿਓ, ਦੁਨੀਆ ਦੇ ਬਾਦਸ਼ਾਹ ਦੀ ਪਾਲਕੀ ਲੋਕ ਸਵਾਰਥ ਲਈ ਮਜਬੂਰੀ ਨਾਲ ਤੇ ਭੈ ਨਾਲ ਮੋਢੇ ਲਾਉਂਦੇ ਆ। ਇਹ ਗੁਰੂ ਨਾਨਕ ਸਾਹਿਬ ਦੇ ਘਰ ਦੀ ਪਾਤਸ਼ਾਹੀ, ਉਹਨੂੰ ਇੱਕ ਮੋਢਾ ਲਾਉਣ ਲਈ ਸਾਰੀ ਸਾਰੀ ਰਾਤ ਸੰਗਤ ਬੈਠੀ ਰਹਿੰਦੀ ਹੈ।